ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ, ਉੱਥੋਂ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਤੇ ਫਿਰ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨ ਨੇ ਹੰਗਾਮੀ ਮੀਟਿੰਗ ਬੁਲਾਈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਉੱਥੋਂ ਦੇ ਕਮੇਟੀ ਮੈਂਬਰਾਂ ਨੂੰ ਤਲਬ ਕਰ ਲਿਆ, ਕਿਸੇ ਨੂੰ ਤਨਖਾਹੀਆ ਕਰਾਰ ਦਿੱਤਾ। ਇਹ ਕੀ ਚੱਲ ਪਿਆ? ਪਹਿਲੀ ਵਾਰ ਦੇਖ ਰਹੇ ਹਾਂ ਤਖਤ ਵਰਸਸ ਤਖਤ, ਤਖਤਾਂ ਦਾ ਟਕਰਾਅ, ਤਨਖਾਹੀਆ ਬਨਾਮ ਤਨਖਾਹੀਆ। ਹੋ ਕੀ ਰਿਹਾ? ਕਿਸ ਤਰ੍ਹਾਂ ਦਾ ਸਿਲਸਿਲਾ ਔਰ ਕਿੱਥੇ ਜਾ ਕੇ ਖਤਮ ਹੋਏਗਾ? ਕੀ ਇਹ ਲੜਾਈ ਸੁਪਰਮੇਸੀ ਦੀ? ਕਹਿੰਦੇ ਜੀ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਸੁਪਰ ਜਿਹੜੇ ਸਰਬਉੱਚ ਹੁੰਦੇ ਨੇ, ਉਹਨਾਂ ਦੀ ਸੁਪਰਮੇਸੀ ਹੈ। ਦੂਜੇ ਪਾਸੇ ਦਲੀਲ ਇਹ ਵੀ ਹੈ ਕਿ ਪੰਜ ਪਿਆਰੇ ਇਹ ਵੀ ਕਰ ਸਕਦੇ ਨੇ। ਚਮਕੌਰ ਦੀ ਗੜ੍ਹੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਪੰਜ ਪਿਆਰਿਆਂ ਦਾ ਹੁਕਮ ਸੀ ਕਿ ਤੁਸੀਂ ਗੜ੍ਹੀ ਛੱਡ ਜਾਓ ਤੇ ਉਹਨਾਂ ਨੇ ਹੁਕਮ ਮੰਨਿਆ। ਇਹ ਕਿਸ ਪਾਸੇ ਨੂੰ ਤੁਰੀ ਹੋਈ ਹੈ ਜਿਹੜੀ ਸਿੱਖ ਕੌਮ? ਇਹ ਤੇ ਅੱਜ ਆਪਾਂ ਗੱਲ ਕਰਦੇ ਹਾਂ। ਤੇ ਲੇਕਿਨ ਉਸ ਤੋਂ ਪਹਿਲਾਂ ਮੈਂ ਉਹੀ ਅਪੀਲ ਜਿਹੜੀ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਜਿਹੜੀ ਹੈ ਮੈਂ ਤੁਹਾਨੂੰ ਯਾਦ ਕਰਾ ਦਾਂ, ਕੱਲ੍ਹ ਮੈਂ ਦੱਸਿਆ ਸੀ, ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੱਲੋਂ ਧਾਰਮਿਕ ਸਜ਼ਾ ਸੁਣਾਈ ਗਈ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਕਿਉਂ ਕੀ ਦਿੱਤਾ ਗਿਆ? ਸਜ਼ਾ ਤਾਂ ਨਹੀਂ ਹਾਲੇ ਸੁਣਾਈ, ਸਜ਼ਾ ਤਾਂ ਉਦੋਂ ਹੋਏਗੀ ਨਾ ਜਦੋਂ ਉਹ ਪੇਸ਼ ਹੋਣਗੇ। ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਉਹਨਾਂ ਨੂੰ ਟਾਈਮ ਦਿੱਤਾ ਗਿਆ। ਉਹਦੇ 'ਚ ਤੀਜੀ ਵਾਰ ਤਾਂ ਵੀਹ ਦਿਨ ਜਿਹੜੇ ਦਿੱਤੇ ਗਏ ਸੀ, ਉਹ ਐਡਵੋਕੇਟ ਹਰਮਿੰਦਰ ਸਿੰਘ ਧਾਮੀ ਦੀ ਚਿੱਠੀ ਤੋਂ ਬਾਅਦ, ਉਹਨਾਂ ਦੀ ਬੇਨਤੀ ਤੋਂ ਬਾਅਦ ਦਿੱਤੇ ਗਏ ਸੀ। ਤੇ ਫਿਰ ਜਿਹੜੇ ਸਿੰਘ ਸਾਹਿਬਾਨ, ਜਿਹੜੇ ਪੰਜ ਪਿਆਰੇ ਨੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਾਲਿਆਂ ਨੇ, ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜਾ ਇਹਨਾਂ ਨੇ ਮਰਿਆਦਾ, ਸੰਵਿਧਾਨ ਤੇ ਉਪਨਿਯਮਾਂ ਦੀ ਨੂੰ ਚੁਣੌਤੀ ਦਿੱਤੀ ਹੈ ਉੱਥੋਂ ਦੇ, ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ 'ਚ ਹੈ ਜਿਹੜਾ, ਉਹ 'ਚ ਦਖਲਅੰਦਾਜ਼ੀ ਕੀਤੀ ਹੈ, ਸ਼ਕਤੀ ਦੀ ਦਖਲਅੰਦਾਜ਼ੀ ਕੀਤੀ ਹੈ। ਉਹਦੇ ਜਿਹੜਾ ਉਹਨਾਂ ਨੇ ਫੈਸਲੇ ਲਏ ਨੇ ਉਹਨਾਂ ਦੇ ਖਿਲਾਫ ਜਾ ਕੇ ਗੈਰ ਸੰਵਿਧਾਨਕ, ਗੈਰ ਸਿਧਾਂਤਕ ਆਦੇਸ਼ ਜਾਰੀ ਕੀਤੇ ਨੇ। ਇਸ ਤਰ੍ਹਾਂ ਦੀ ਗੱਲ ਕੀਤੀ ਸੀ ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸੱਦ ਲਿਆ ਸੀ, ਤਲਬ ਕੀਤਾ ਸੀ, ਉਹਨਾਂ ਦੇ ਗਿਆਨੀ ਬਲਦੇਵ ਸਿੰਘ ਤੇ ਦੂਜੇ ਪਾਸੇ ਜਿਹੜਾ ਗਿਆਨੀ ਜਿਹੜਾ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਮਾਫ ਕਰਤਾ ਸੀ, ਉਸ ਦੀ ਗੱਲ ਜਿਹੜੀ ਹੈ ਉਸ ਸੰਬੰਧ ਦੇ ਵਿੱਚ ਉਹਦੇ ਜਵਾਬ ਦੇ ਵਿੱਚ ਇਹਨਾਂ ਨੇ ਇਹ ਕਿਹਾ ਸੀ। ਤੇ ਇਹਨਾਂ ਨੂੰ ਦੋ ਤਾਂ ਉਹਨਾਂ ਨੇ ਜਿਹੜੇ ਹੈ ਤਨਖਾਹੀ ਕਰਾਰ ਦਿੱਤੇ ਸੀ, ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹਨਾਂ ਨੂੰ ਕਿਹਾ ਸੀ ਇਹ ਤਾਂ ਜਿਹੜੇ ਪਰਿਵਾਰ ਹੀ ਨੇ ਚੁੱਪ ਚਪੀਤੇ ਗੁਪਤ ਤਰੀਕੇ ਨਾਲ ਜਿਨ੍ਹਾਂ ਨੇ ਸਹੁੰ ਚੁੱਕੀ ਜਾਂ ਸੇਵਾ ਸੰਭਾਲੀ ਸੀ, ਤੇ ਦੂਜੇ ਪਾਸੇ ਟੇਕ ਸਿੰਘ ਧਨੌਲਾ ਨੂੰ ਤੇ ਸੁਖਬੀਰ ਸਿੰਘ ਜਿਹਨੂੰ ਜਿਹੜਾ ਬਾਦਲ ਨੂੰ ਤਨਖਾਹੀਆ ਕਰਾਰ ਤਲਬ ਕਰ ਲਿਆ ਸੀ। ਹੁਣ ਤਨਖਾਹੀਆ ਕਰਾਰ ਦਿੱਤਾ ਉਹਨਾਂ ਨੇ। ਕਹਿੰਦੇ ਵੀ ਉਹ ਬੁਲਾਉਣ ਦੇ ਬਾਵਜੂਦ ਤਿੰਨ ਵਾਰੀ ਉਹਨਾਂ ਨੂੰ ਅਸੀਂ ਸੱਦਾ ਦਿੱਤਾ, ਉਹਨਾਂ ਨੂੰ ਤਲਬ ਕੀਤਾ, ਉਹ ਨਹੀਂ ਆਏ। ਵੀਹ ਦਿਨ ਅਸੀਂ ਹਰਜਿੰਦਰ ਸਿੰਘ ਧਾਮੀ ਦੇ ਕਹੇ ਤੋਂ ਵੀ ਦਿੱਤੇ, ਉਹ ਨਹੀਂ ਆਏ। ਉਹਨਾਂ ਇਹਦਾ ਮਤਲਬ ਹੈ ਕਿ ਉਹ ਆਪਣੀ ਕੋਈ ਸਪਸ਼ਟੀਕਰਨ ਨਹੀਂ ਦੇਣਾ ਚਾਹੁੰਦੇ। ਇਹ ਗੱਲ ਹੋਈ ਸੀ। ਰੌਲਾ ਪੈ ਗਿਆ ਕਿ ਜੀ ਉਹਨਾਂ ਨੂੰ ਇੱਕ ਵਾਰ ਫੇਰ ਤਨਖਾਹੀਆ ਕਰਾਰ ਦਿੱਤਾ। ਇਹ ਵੀ ਸਿਲਸਿਲਾ ਸ਼ੁਰੂ ਹੋ ਗਿਆ ਵੀ ਕੌਣ ਜਿਹੜਾ ਹੈ ਸਰਵਉੱਚ ਹੈ, ਕੀ ਉਹ ਕਰ ਵੀ ਸਕਦੇ ਨੇ ਜਾਂ ਨਹੀਂ ਕਰ ਸਕਦੇ। ਇੱਥੇ ਮੈਂ ਤੁਹਾਨੂੰ ਦੱਸਦਾ, ਇਹ ਵੀ ਇੱਕ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ ਕੌਮ ਦੇ ਵਿੱਚ, ਇਹਦਾ ਵੀ ਨਿਰਣਾ ਹੋਣਾ ਚਾਹੀਦਾ। ਵੈਸੇ ਮੈਂ ਤੁਹਾਨੂੰ ਦੱਸਦਾ ਕਿ ਉੱਨੀ ਨਵੰਬਰ ਦੋ ਹਜ਼ਾਰ ਤੇਈ ਦੀ ਗੱਲ ਹੈ, ਉੱਨੀ ਨਵੰਬਰ ਦੋ ਹਜ਼ਾਰ ਤੇਈ ਇੱਕ ਹੁਕਮਨਾਮਾ ਉਦੋਂ ਹੋਇਆ ਸੀ ਜਿਹਦੇ 'ਚ ਚਾਰੇ ਤਖਤ ਸਾਹਿਬਾਨ ਜਿਹੜੇ ਨੇ ਉਹਨਾਂ ਨੂੰ ਇਹ ਕਿਹਾ ਗਿਆ ਸੀ, ਜਿਹੜੀ ਜਿਹੜਾ ਨੰਦੇੜ ਸਾਹਿਬ ਨੂੰ ਛੱਡ ਕੇ ਇਹ ਕਿਹਾ ਕਿ ਸਾਰੇ ਸੀ ਲਗਭਗ ਉਹਦੇ 'ਚ ਕਿ ਤੁਸੀਂ ਆਪਣੇ ਲੋਕਲ ਮਸਲੇ, ਸੱਭਿਆਚਾਰਕ ਮਸਲੇ, ਧਾਰਮਿਕ ਮਸਲੇ, ਸਮਾਜਿਕ ਮਸਲੇ ਜਿਹੜੇ ਲੋਕਲ ਨੇ ਉਹਨਾਂ ਦੇ ਫੈਸਲੇ ਲੈਣ ਲਈ ਤੁਸੀਂ ਹੱਕਦਾਰ ਹੋ, ਤੁਹਾਨੂੰ ਅਧਿਕਾਰ ਹੈ। ਲੇਕਿਨ ਜਦੋਂ ਕੋਈ ਕੌਮੀ ਤੇ ਕੌਮਾਂਤਰੀ ਮਸਲਾ ਆਉਂਦਾ ਉਹ ਅਕਾਲ ਤਖਤ ਸਾਹਿਬ ਤੇ ਵਿਚਾਰੇ ਜਾਣਗੇ। ਇਹ ਹੋਇਆ ਸੀ। ਇਹਦਾ ਮਤਲਬ ਇਹਨਾਂ ਨੇ ਜਿਹੜਾ ਫੈਸਲਾ ਲਿਆ ਸੀ ਉਹਦੇ 'ਤੇ ਇਹਨਾਂ ਨੇ ਦਖਲਅੰਦਾਜ਼ੀ ਕੀਤੀ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਹੜਾ ਗਿਆਨੀ ਰਣਜੀਤ ਸਿੰਘ ਵਾਲਾ ਫੈਸਲਾ ਸੀ ਉਹ ਤੋਂ ਇਹ ਗੱਲ ਨਿਕਲਦੀ ਹੈ। ਤਾਂ ਹੁਣ ਹੋਇਆ। ਵੈਸੇ ਮੈਂ ਤੁਹਾਨੂੰ ਇੱਕ ਹੋਰ ਵੀ ਦੱਸਦਾ, ਆਪਾਂ ਆਮ ਤੌਰ 'ਤੇ ਕਹਿ ਦਿੰਦੇ ਹਾਂ ਕਿ ਜੀ ਪੰਜ ਸਿੰਘ ਸਾਹਿਬਾਨ, ਪੰਜ ਤਖਤ ਬਹੁਤ ਘੱਟ ਇਕੱਠੇ ਹੁੰਦੇ ਨੇ। ਆਮ ਤੌਰ 'ਤੇ ਤਿੰਨ ਤਖਤ ਜਿਹੜੇ ਪੰਜਾਬ ਦੇ ਨੇ, ਤਖਤ ਸ੍ਰੀ ਅਕਾਲ ਤਖਤ ਸਾਹਿਬ, ਦਮਦਮਾ ਸਾਹਿਬ ਅਤੇ ਕੇਸਗੜ੍ਹ ਸਾਹਿਬ, ਇਹਨਾਂ ਦੇ ਜਥੇਦਾਰ ਅਤੇ ਉਦੋਂ ਬਾਅਦ ਫਿਰ ਜਿਹੜਾ ਹੈ ਹੈੱਡ ਗ੍ਰੰਥੀ ਲੈ ਲਏ ਜਾਂਦੇ ਨੇ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਬਿਠਾ ਲੈਂਦੇ ਨੇ ਸਿੰਘ ਸਾਹਿਬ ਬਣ ਕੇ, ਜਾਂ ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ। ਇਸ ਤਰ੍ਹਾਂ ਚੱਲਦਾ। ਪਰ ਕੋਈ ਟਾਈਮ ਸੀ ਉੱਧਰੋਂ ਵੀ ਆ ਜਾਂਦੇ ਸੀ, ਜਿਵੇਂ ਦੋ ਹਜ਼ਾਰ ਦੀ ਵੀ ਗੱਲ ਹੈ ਜਦੋਂ ਜੋਗਿੰਦਰ ਸਿੰਘ ਬਦਾਂਤੀ ਨੇ ਇਹ ਕਿਹਾ ਸੀ ਵੀ ਚਲੋ ਇਹਨਾਂ ਨੂੰ ਬੁਲਾਇਆ ਜਾਣਾ ਚਾਹੀਦਾ, ਫਿਰ ਆਉਣ ਲੱਗ ਗਏ ਸੀ। ਜਾਣੀ ਪਟਨਾ ਸਾਹਿਬ ਤੋਂ ਆਮ ਤੌਰ 'ਤੇ ਇੱਥੇ ਦੇਖੇ ਜਾਂਦੇ ਸੀ ਗਿਆਨੀ ਇਕਬਾਲ ਸਿੰਘ, ਅਤੇ ਵੈਸੇ ਪਟਨਾ ਸਾਹਿਬ ਵਾਲੇ ਤਾਂ ਆ ਸਕਦੇ ਨੇ, ਆਉਂਦੇ ਵੀ ਰਹੇ ਨੇ। ਲੇਕਿਨ ਜਿਹੜੇ ਹੁੰਦੇ ਜਿਹੜੇ ਉੱਥੋਂ ਦੇ ਨੰਦੇੜ ਸਾਹਿਬ ਵਾਲੇ ਜਥੇਦਾਰ ਕੁਲਵੰਤ ਸਿੰਘ, ਉੱਥੇ ਇੱਕ ਪਰੰਪਰਾ ਹੈ ਕਿ ਉਹ ਛੱਡ ਨਹੀਂ ਸਕਦੇ, ਤਖਤ ਨੂੰ ਨਹੀਂ ਛੱਡ ਸਕਦੇ, ਉਹ ਇੱਧਰ ਉੱਧਰ ਨਹੀਂ ਜਾ ਸਕਦੇ, ਜ਼ਿਆਦਾ ਦੂਰ ਨਹੀਂ ਜਾ ਸਕਦੇ ਉਹ ਤਖਤ ਤੋਂ। ਇੱਥੇ ਤਾਂ ਸਾਡੇ ਤੁਸੀਂ ਦੇਖਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਧਰੋਂ ਇੰਨਾ ਕਰੂਸ਼ੀਅਲ ਟਾਈਮ ਸੀ, ਇੰਗਲੈਂਡ ਚਲੇ ਗਏ ਸੀ ਜਾਂ ਭੇਜ ਦਿੱਤਾ ਗਿਆ ਸੀ ਗਿਆਨੀ ਰਘਬੀਰ ਸਿੰਘ ਨੂੰ। ਇਹ ਉਹ ਸਿਲਸਿਲਾ ਹੋਰ ਹੈ, ਮਤਲਬ ਇੱਥੇ ਵਾਲਾ ਕੰਮ ਥੋੜ੍ਹਾ ਜ਼ਿਆਦਾ ਸਿਆਸੀ ਆ। ਉੱਥੇ ਤਾਂ ਉਹ ਨੰਦੇੜ ਸਾਹਿਬ ਵਾਲੇ ਜੇ ਇੱਧਰ ਉੱਧਰ ਜਾਂਦੇ ਅਤੇ ਕਦੇ ਵੀ ਨਹੀਂ ਗਏ, ਮੈਂ ਤਾਂ ਦੇਖਿਆ ਨਹੀਂ। ਸੋ ਉਹ ਜਦੋਂ ਵੀ ਆਉਂਦੇ ਸੀ ਆਪਦਾ ਕਦੇ ਨੁਮਾਇੰਦਾ ਭੇਜਦਾ, ਵੈਸੇ ਤਾਂ ਆਉਂਦੇ ਨਹੀਂ, ਇੱਧਰੋਂ ਆ ਜਾਂਦੇ ਸੀ, ਪਟਨਾ ਸਾਹਿਬ ਵਾਲੇ ਆ ਜਾਂਦੇ ਸੀ, ਨਹੀਂ ਉਹ ਨੁਮਾਇੰਦਾ ਭੇਜ ਦਿੰਦੇ ਸੀ, ਇਸ ਤਰ੍ਹਾਂ ਹੁੰਦਾ। ਪਰ ਫਿਰ ਇੱਕ ਮੌਕਾ ਐਸਾ ਆਇਆ ਜਿਹੜੇ ਇਹ ਆਉਣਾ ਵੀ ਬੰਦ ਹੋ ਗਿਆ, ਇਹ ਸਿਲਸਿਲਾ ਵੀ ਬੰਦ ਹੋ ਗਿਆ। ਕਿਉਂ ਬੰਦ ਹੋਇਆ? ਕਿਉਂਕਿ ਉਹ ਰਾਮ ਰਹੀਮ ਵਿੱਚ ਆ ਗਿਆ। ਰਾਮ ਰਹੀਮ ਨੂੰ ਜਦੋਂ ਇਹ ਚੌਵੀ ਸਤੰਬਰ ਦੀ ਗੱਲ ਹੈ, ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਦੀ, ਜਦੋਂ ਇਹਨੂੰ ਮਾਫੀ ਦਿੱਤੀ ਗਈ ਹੈ, ਸੌਦਾ ਸਾਧ ਕਹਿ ਲਓ, ਗੁਰਮੀਤ ਰਾਮ ਰਹੀਮ ਜੋ ਸਿਰਸੇ ਵਾਲਾ ਸਾਧ, ਜੋ ਉਹਨੂੰ ਨਾਂ ਦੇਣਾ ਦੇ ਦਿਓ, ਜਿਵੇਂ ਮਾਫੀ ਦਿੱਤੀ ਗਈ ਰੌਲਾ ਪੈ ਗਿਆ, ਪੈਣਾ ਹੀ ਸੀ, ਬੜਾ ਰੋਸ ਸੀ ਸੰਗਤਾਂ 'ਚ ਅਤੇ ਜਥੇਦਾਰਾਂ ਦੀ ਮੁਰਦਾਬਾਦ ਹੋਈ ਉਦੋਂ। ਅਤੇ ਉਦੋਂ ਫਿਰ ਉਹਨਾਂ ਨੇ ਤਾਂ ਫੈਸਲਾ ਕਰ ਲਿਆ ਕਿ ਇਹ ਤਾਂ ਜਥੇਦਾਰਾਂ ਦੀ ਬੇਇੱਜ਼ਤੀ ਹੈ, ਇੱਥੇ ਤਾਂ ਬਹੁਤ ਗਲਤ ਕੰਮ ਹੋ ਰਹੇ ਨੇ। ਉਹ ਕਹਿੰਦੇ ਅਸੀਂ ਤਾਂ ਆਉਣਾ ਹੀ ਨਹੀਂ, ਉਹਨਾਂ ਨੇ ਆਉਣਾ ਹੀ ਬੰਦ ਕਰਤਾ। ਇਹ ਤਾਂ ਉਦੋਂ ਦੀ ਗੱਲ ਹੈ। ਪਟਨਾ ਸਾਹਿਬ ਵਾਲੇ ਵੀ ਫਿਰ ਕਿਉਂਕਿ ਉੱਥੇ ਵੀ ਸਿਆਸਤ ਸ਼ੁਰੂ ਹੋ ਗਈ, ਉਹ ਵੀ ਆਉਣੋਂ, ਕਿਉਂਕਿ ਉਹਨਾਂ 'ਚ ਜਿਹੜਾ ਹੈ ਜ਼ਿਆਦਾ ਇਕਬਾਲ ਸਿੰਘ ਹੀ ਆਉਂਦੇ ਸੀ। ਫਿਰ ਜਦੋਂ ਗਿਆਨੀ ਬਲਦੇਵ ਸਿੰਘ ਵੀ ਮੇਰਾ ਖਿਆਲ ਇੱਕ ਅੱਧੀ ਵਾਰ ਆਏ ਨੇ, ਲੇਕਿਨ ਉਹ ਤੋਂ ਬਾਅਦ ਤਾਂ ਫਿਰ ਧੜੇਬੰਦੀ ਸ਼ੁਰੂ ਹੋ ਗਈ। ਅਤੇ ਪਟਨਾ ਸਾਹਿਬ 'ਤੇ ਇੱਥੋਂ ਤਾਂ ਇੱਕ ਆਪ ਦੇਖਿਆ ਜੀ, ਜਦੋਂ ਅਵਤਾਰ ਸਿੰਘ ਤੁਹਾਨੂੰ ਧੱਕਾ ਦੇ ਕੇ ਬਜ਼ੁਰਗ ਨੂੰ ਥੱਲੇ ਸੁੱਟਿਆ ਸੀ, ਉੱਥੇ ਤਾਂ ਇਹੋ ਜਿਹਾ ਕੁਝ ਚੱਲਣ ਲੱਗ ਗਿਆ ਸੀ, ਜਾਣੀ ਕਮੇਟੀਆਂ ਦੀ ਧੜੇਬੰਦੀ, ਬੜਾ ਕੁਛ ਹੋਇਆ। ਅਤੇ ਉਹੀ ਧੜੇਬੰਦੀ ਸੀ ਨਾ ਜਿਹਨੇ ਸਾਰੀ ਗੜਬੜ ਕੀਤੀ ਸੀ। ਬਾਗੀ ਆਏ ਫਿਰ ਇੱਕ ਜੁਲਾਈ ਨੂੰ ਜਦੋਂ ਸ਼ਿਕਾਇਤ ਕੀਤੀ ਹੈ, ਫਿਰ ਦੋ ਦਸੰਬਰ ਦਾ ਹੁਕਮਨਾਮਾ, ਤਾਂ ਸਾਰਾ ਕੁਛ ਆਪਾਂ ਵਾਰ-ਵਾਰ ਕਿੰਨੀ ਕੁ ਵਾਰੀ ਯਾਦ ਕਰੀਏ। ਉਦੋਂ ਬਾਅਦ ਹੁਕਮਨਾਮੇ ਤੋਂ ਬਾਅਦ ਜੋ ਕੁਛ ਹੋਇਆ ਆਪਾਂ ਦੇਖਿਆ। ਫਿਰ ਅੱਜ ਵੀ ਜਥੇਦਾਰਾਂ ਨੂੰ ਲਾਹਿਆ ਗਿਆ ਦੋ ਦਸੰਬਰ ਤੋਂ ਬਾਅਦ ਜਿਹੜਾ ਹੈ ਛੱਬੀ ਦਿਨਾਂ 'ਚ ਤਿੰਨ ਜਥੇਦਾਰ ਗਏ। ਤੋ ਇਹ ਸਾਰਾ ਸਿਲਸਿਲਾ ਉਸ ਤਰ੍ਹਾਂ ਚੱਲਦਾ। ਲੇਕਿਨ ਹੁਣ ਕੀ ਹੋਇਆ, ਹੁਣ ਤਾਜ਼ੀ ਘਟਨਾ ਕੀ ਹੈ? ਰੌਲਾ ਤਾਂ ਇਹ ਹੈ ਵੀ ਜਦੋਂ ਹੁਣ ਇਹ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਫਿਰ ਜਿਹੜਾ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਹੰਗਾਮੀ ਮੀਟਿੰਗ ਬੁਲਾ ਲਈ ਕੱਲ੍ਹ। ਉਹਨਾਂ ਦੇ ਨਾਲ ਬਿਠਾਏ ਜਿਹੜੇ ਜਥੇਦਾਰ ਗੜਗੱਜ ਸਾਹਿਬ ਤੋਂ ਬਿਨਾਂ ਟੇਕ ਸਿੰਘ ਧਨੌਲਾ, ਫਿਰ ਗਿਆਨੀ ਸੁਲਤਾਨ ਸਿੰਘ, ਗਿਆਨੀ ਰਾਜਦੀਪ ਸਿੰਘ, ਗਿਆਨੀ ਕੇਵਲ ਸਿੰਘ, ਇਹ ਪੰਜ ਬੰਦੇ ਸੀ। ਅਤੇ ਇਹਨਾਂ ਨੇ ਫਿਰ ਫੈਸਲਾ ਕਰ ਲਿਆ, ਕਹਿੰਦੇ ਜੀ ਇਹ ਜਿਹੜਾ ਅਕਾਲ ਸ੍ਰੀ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਹੈਗੇ ਨੇ ਵਧੀਆ ਗ੍ਰੰਥੀ, ਮੁੱਖ ਗ੍ਰੰਥੀ ਭਾਈ ਗੁਰਦਿਆਲ ਸਿੰਘ ਅਤੇ ਜਾਂ ਦੋ ਉੱਥੋਂ ਦੀ ਕਮੇਟੀ ਦੇ ਮੈਂਬਰ, ਇਹਨਾਂ ਨੂੰ ਤਾਂ ਅਸੀਂ ਜਿਹੜਾ ਹੈ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੰਦੇ ਹਾਂ ਅਤੇ ਜਿਹੜੇ ਗਿਆਨੀ ਬਲਦੇਵ ਸਿੰਘ ਜਥੇਦਾਰ, ਜਿਹੜੇ ਕਾਰਜਕਾਰੀ ਜਥੇਦਾਰ ਨੇ ਉੱਥੋਂ ਦੇ ਅਤੇ ਹੈੱਡ ਗ੍ਰੰਥੀ ਵੀ ਨੇ ਅਤੇ ਐਡੀਸ਼ਨਲ ਨੇ, ਇਹਨਾਂ ਨੂੰ ਤਲਬ ਕਰ ਲਿਆ, ਬਾਕੀਆਂ ਨੂੰ ਤਨਖਾਹੀਆ ਕਰਾਰ ਦਿੱਤਾ, ਕਮੇਟੀ ਦੇ ਮੈਂਬਰਾਂ ਨੂੰ ਬੁਲਾ ਲਿਆ। ਪਤਾ ਨਹੀਂ ਕੀ ਕੀ ਚੱਲੀ ਜਾਂਦਾ, ਕਿਹਨੂੰ ਤਲਬ ਕਰ ਲਿਆ, ਕਿਹਨੂੰ ਤਨਖਾਹੀਆ। ਇਹ ਕਿਸ ਤਰ੍ਹਾਂ ਦਾ ਸਿਲਸਿਲਾ, ਇਹੀ ਤਾਂ ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਹੋ ਕੀ ਰਿਹਾ ਇਹ, ਮਤਲਬ ਕਦੋਂ ਖਤਮ ਹੋਊ, ਕਿ ਕਿਸ ਲੈਵਲ 'ਤੇ ਗੱਲ ਹੋ ਰਹੀ ਹੈ ਕਿ ਤੁਸੀਂ ਤਖਤ ਇੱਕ ਦੂਜੇ ਤੋਂ ਟਕਰਾਅ 'ਤੇ, ਮਤਲਬ ਟਕਰਾਓ ਦੀ ਸਥਿਤੀ 'ਚ ਵੀ ਹਾਸੋਹੀਣੀਆਂ ਗੱਲਾਂ ਹੋ ਰਹੀਆਂ ਨੇ। ਇਹ ਪਹਿਲਾਂ ਕਦੇ ਨਹੀਂ ਸੋਚਿਆ ਸੀ ਵੀ ਇਸ ਤਰ੍ਹਾਂ ਦਾ ਵੀ ਕਦੇ ਹੋਏਗਾ। ਹੁਣ ਤੁਸੀਂ ਇਹਦੇ ਪਿੱਛੇ ਕਾਰਨ ਕਾਰਨ ਦੇਖੋ, ਜੋ ਮਰਜ਼ੀ ਕਹੀ ਚੱਲੋ, ਇੱਕ ਗੱਲ ਤਾਂ ਮੰਨਣੀ ਪਏਗੀ ਕਿ ਸੁਖਬੀਰ ਸਿੰਘ ਬਾਦਲ ਦੀ ਜਿਵੇਂ ਸਪੋਰਟ ਕੀਤੀ ਸੀ ਗਿਆਨੀ ਰਣਜੀਤ ਸਿੰਘ ਨੇ, ਜਿਹਦੇ 'ਤੇ ਕਈ ਕਿਸਮ ਦੇ ਇਲਜ਼ਾਮ ਲੱਗੇ ਸੀ, ਚਲੋ ਉਹਨਾਂ ਦਾ ਮਸਲਾ ਨਾ, ਉਹਨਾਂ ਨੇ ਕੱਢਿਆ ਸੀ, ਉਹਨਾਂ ਦਾ ਮਸਲਾ ਸੀ। ਮੈਨੂੰ ਇਹ ਸਮਝ ਨਹੀਂ ਆਈ ਵੀ ਕੀ ਲੋੜ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਿਹਾ ਹੀ ਗਿਆ ਹੋਊਗਾ ਕਿ ਜੀ ਇਹਨਾਂ ਨੂੰ ਮਾਫ ਕਰੋ ਤੇ ਦੁਬਾਰਾ ਇਹਨੂੰ ਹੁਕਮ ਕਰੋ ਵੀ ਸੇਵਾ ਸੰਭਾਲਣ। ਇਹ ਜਿਹੜਾ ਅਕਾਲ ਤਖਤ ਸਾਹਿਬ ਦੀ ਉਹ ਦਖਲਅੰਦਾਜ਼ੀ ਹੈ, ਉਹ ਕਿਤੇ ਨਾ ਕਿਤੇ ਲੱਗਦਾ ਵੀ ਲੋੜ ਨਹੀਂ ਸੀ, ਬੇਲੋੜੀ ਸੀ। ਨਾ ਹੁੰਦਾ ਤਾਂ ਸਿਲਸਿਲਾ ਇੱਥੇ ਤੱਕ ਨਹੀਂ ਆਉਣਾ ਸੀ। ਤੇ ਜੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਤੇ ਫੇਰ ਤਾਂ ਉਹਨੂੰ ਤਾਂ ਹੀ ਤਾਂ ਉਹ ਕਹਿੰਦੇ ਸਾਜ਼ਿਸ਼ ਘੜਤਾ ਇਹ, ਤਾਂ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਸੀ, ਨਹੀਂ ਗਏ ਇੱਕ ਵਾਰੀ, ਦੋ ਵਾਰੀ, ਤੀਜੀ ਵਾਰ ਫਿਰ ਇੱਥੇ ਵੀ ਇੱਕ ਸਿਲਸਿਲਾ ਵੀ ਜੇ ਤੁਸੀਂ ਰਿਕੋਗਨਾਈਜ਼ ਹੀ ਨਹੀਂ ਕਰਦੇ, ਤੁਸੀਂ ਨਹੀਂ ਰਿਕੋਗਨਾਈਜ਼ ਕਰਦੇ ਕਿ ਤਖਤ ਹਰਿਮੰਦਰ ਸਾਹਿਬ ਪਟਨਾ ਸਾਹਿਬ ਉਹਨਾਂ ਦੇ ਉਹ ਨਹੀਂ, ਉਹਨਾਂ ਦੇ ਕੋਲ ਅਧਿਕਾਰ ਨਹੀਂ, ਫਿਰ ਤੁਸੀਂ ਉਹਨੂੰ ਚਿੱਠੀ ਕਿਉਂ ਲਿਖਦੇ ਹੋ, ਵੀਹ ਦਿਨ ਕਿਉਂ ਲੈਂਦੇ ਹੋ? ਜੇ ਫਿਰ ਵੀ ਨਹੀਂ, ਫਿਰ ਤੁਸੀਂ ਉਹਨੂੰ ਵਫਦ ਭੇਜਿਆ ਉੱਥੇ, ਇਹਦਾ ਮਤਲਬ ਤੁਸੀਂ ਰਿਕੋਗਨਾਈਜ਼ ਕਰ ਰਹੇ ਹੋ। ਹੁਣ ਤੁਸੀਂ ਕਹਿੰਦੇ ਵੀ ਉਹਨਾਂ ਦਾ ਅਧਿਕਾਰ ਖੇਤਰ 'ਚ ਹੀ ਨਹੀਂ ਇਹ ਗੱਲ। ਦੋ ਡਬਲ ਕੰਮ ਨਾ ਨਾ ਕਰੋ। ਪਹਿਲਾਂ ਤਾਂ ਕਮੇਟੀ ਭੇਜ ਕੇ ਤੁਸੀਂ ਸਮਝੌਤਾ ਕਰਨ ਦੀ ਗੱਲ ਕਰਦੇ ਹੋ। ਧਾਮੀ ਸਾਹਿਬ ਦੀ ਵੀ ਇੱਥੇ ਮੈਨੂੰ ਲੱਗਦਾ ਕਿ ਧਾਮੀ ਸਾਹਿਬ ਦੀਆਂ ਤਾਂ ਬਹੁਤ ਸਾਰੀਆਂ ਗੱਲਾਂ ਫਲੋਪ ਹੀ ਹੋਈਆਂ ਨੇ ਨਾ ਕਿਤੇ। ਹੁਣ ਤਾਂ ਹਾਲ ਦੇਖੋ ਕੀ ਹੋਇਆ ਹੁਣ ਤੱਕ। ਧਾਮੀ ਸਾਹਿਬ ਨੂੰ ਜਦੋਂ ਕਹਿੰਦੇ ਜੀ ਬੜੇ ਇਮਾਨਦਾਰ, ਭਾਈ ਉਹ ਇਮਾਨਦਾਰੀ ਕਾਹਦੀ ਹੈ ਜੇ ਤੁਸੀਂ ਇਤਿਹਾਸ ਹੀ ਕਲੰਕਿਤ ਕਰੀ ਜਾਂਦੇ ਹੋ। ਅਤੇ ਕਦੇ ਅਸਤੀਫਾ ਦੇ ਤਾ, ਕਦੇ ਉਹ ਤੋਂ ਬਾਅਦ ਘਟਾਤੇ ਦੋ ਤਿੰਨ ਬੰਦੇ ਫਿਰ ਆ ਗਏ। ਤੋ ਇੱਥੇ ਉਹਨਾਂ ਦੀ ਚਿੱਠੀ ਨੇ ਇਹ ਜਾਣੀ ਇਹ ਸਾਬਤ ਕਰਤਾ ਕਿ ਤੁਸੀਂ ਇਸ ਫੈਸਲੇ ਦੇ ਲਈ ਪ੍ਰਤੀਕਰਮ ਦਿੱਤਾ, ਇਹਦਾ ਮਤਲਬ ਤੁਸੀਂ ਉਹਨੂੰ ਮੰਨਦੇ ਹੋ। ਤੇ ਦੂਜੇ ਪਾਸੇ ਜਿਹੜੀ ਗੱਲ ਮੈਨੂੰ ਇਹ ਵੀ ਅਜੀਬ ਲੱਗੀ ਵੀ ਲੋੜ ਬੇਲੋੜੀ ਗੱਲਾਂ ਕਰਨ ਦੀ ਕੀ ਲੋੜ ਸੀ ਸੁਖਬੀਰ ਸਿੰਘ ਬਾਦਲ ਨੂੰ। ਹੁਣ ਤੋਂ ਕਈ ਗੱਲਾਂ ਕਰਦੇ ਨੇ, ਜਿਹੜੇ ਹਾਲਾਤ ਇਹ ਬਣੇ ਕਿ ਗਿਆਨੀ ਰਘਬੀਰ ਸਿੰਘ ਕੋਰਟ 'ਚ ਚਲੇ ਗਏ ਅਤੇ ਅੱਜ ਰਘਬੀਰ ਸਿੰਘ ਦਾ ਸਮਝੌਤਾ ਹੋ ਗਿਆ। ਤੁਹਾਨੂੰ ਯਾਦ ਹੋਊਗਾ, ਲੇਟੈਸਟ ਖਬਰ ਹੈ ਇਹ ਕਿ ਗਿਆਨੀ ਰਘਬੀਰ ਸਿੰਘ ਨੇ ਹੈੱਡ ਗ੍ਰੰਥੀ ਸਾਹਿਬ ਦਰਬਾਰ ਸਾਹਿਬ ਨੇ ਰਿਕੋਗਨਾਈਜ਼ ਕਰ ਲਏ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਸਰੋਪਾ ਦਿੱਤਾ ਉੱਥੇ ਦਰਬਾਰ ਸਾਹਿਬ ਦੇ ਵਿੱਚ।
ਜਾਣੀ ਉਹਨਾਂ ਦਾ ਹੋ ਗਿਆ ਹੋਊਗਾ ਸਮਝੌਤਾ ਵੀ ਤੁਸੀਂ ਇਹਨਾਂ ਨੂੰ ਕਰੋ ਤੇ ਅਸੀਂ ਤੁਹਾਨੂੰ ਨਹੀਂ ਹਟਾਉਂਦੇ। ਮਤਲਬ ਇਹ ਕੌਮ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਬੜੀ ਅਜੀਬ ਜਿਹੀਆਂ ਲੱਗਦੀਆਂ ਨੇ ਨਾ, ਵੀ ਕਿ ਵੈਸੇ ਸਮਝੌਤੇ ਦੀ ਗੱਲ ਇੱਕ ਦੋ ਤਿੰਨ ਦਿਨਾਂ ਤੋਂ ਚੱਲ ਤਾਂ ਰਹੀ ਸੀ, ਉਹਦੇ ਸਿਲਸਿਲਾ ਜਿਹੜੇ ਗਿਆਨੀ ਸੁਲਤਾਨ ਸਿੰਘ ਨੂੰ ਤੁਸੀਂ ਕੱਢਿਆ ਸੀ, ਕੇਸਗੜ੍ਹ ਸਾਹਿਬ ਤੋਂ ਹਟਾਇਆ ਸੀ, ਉਹ ਕੱਲ੍ਹ ਮੀਟਿੰਗ ਦਾ ਹਿੱਸਾ ਸੀ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਹੋਈ ਹੈ। ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਇਹ ਸਮਝੌਤੇ, ਇਹ ਜਿਹੜੀ ਚਾਲਬਾਜ਼ੀ, ਮਤਲਬ ਧਰਮ ਦੇ ਵਿੱਚ ਸਿਆਸਤ ਔਰ ਇਸ ਲੈਵਲ ਦੀ ਸਿਆਸਤ, ਤੇ ਉਹ ਸਿਆਸਤ ਦਾ ਹੁਣ ਹਾਲ ਦੇਖਿਆ ਤੁਸੀਂ। ਉੱਧਰੋਂ ਇਹਨਾਂ ਨੂੰ ਤਨਖਾਹ ਲਾਤੀ, ਇਹਨਾਂ ਨੇ ਉਹਨਾਂ ਨੂੰ ਤਨਖਾਹ ਲਾਤੀ, ਇਹਨਾਂ ਨੇ ਉਹਨਾਂ ਨੂੰ ਤਲਬ ਕਰ ਲਿਆ, ਇਹਨਾਂ ਨੇ ਜਾਣੀ ਤਖਤ ਸਾਹਿਬਾਨ। ਤੇ ਫਿਰ ਕਹਿੰਦੇ ਜੀ ਇਹ ਇਹਨਾਂ ਨੇ ਸੁਪਰਮੇਸੀ ਨੂੰ ਚੁਣੌਤੀ ਦਿੱਤੀ ਹੈ, ਅਕਾਲ ਤਖਤ ਸਾਹਿਬ ਸਰਵਉੱਚ ਹੈ। ਤਾਂ ਭਾਈ ਠੀਕ ਹੈ, ਉਹ ਤਾਂ ਮੰਨਦੇ ਨੇ ਵੀ ਕੌਮੀ ਤੇ ਕੌਮਾਂਤਰੀ ਮਸਲੇ ਆਉਣਗੇ, ਜਿਹੜੇ ਸਾਡੇ ਲੋਕਲ ਮਸਲੇ ਨੇ ਤਾਂ ਲੋਕਲ ਉਹ ਕਰ ਰਹੇ ਨੇ। ਤੋ ਫਿਰ ਜੇ ਤੁਸੀਂ ਕਹਿੰਦੇ ਅਧਿਕਾਰ ਖੇਤਰ 'ਚ ਨਹੀਂ, ਫਿਰ ਅਗਲੇ ਨੇ ਦਲੀਲ ਤੁਹਾਡੇ ਸਾਹਮਣੇ ਰੱਖਤੀ ਕਿ ਜੀ ਜੇ ਪੰਜ ਪਿਆਰੇ ਹੁਕਮ ਦੇ ਸਕਦੇ ਨੇ, ਜੇ ਗੁਰੂ ਹੁਕਮ ਮੰਨ ਸਕਦਾ, ਗੁਰੂ ਗੋਬਿੰਦ ਸਿੰਘ ਹੁਕਮ ਮੰਨ ਸਕਦੇ ਨੇ ਪੰਜ ਪਿਆਰਿਆਂ ਦਾ, ਚਮਕੌਰ ਦੀ ਗੜ੍ਹੀ ਛੱਡ ਸਕਦੇ ਨੇ, ਉਹ ਕਿਵੇਂ ਨਹੀਂ? ਤੇ ਫਿਰ ਤਾਂ ਸਬੂਤ ਤਾਂ ਹੈ ਵੀ ਉਹ ਵੀ ਹੈ, ਉਹ ਪਰੰਪਰਾ ਵੀ ਹੈ ਸਾਡੇ ਕੋਲ। ਲੇਕਿਨ ਇਹ ਇਹਦਾ ਐਂਡ ਕਿੱਥੇ ਹੋਊਗਾ? ਤੁਸੀਂ ਮਤਲਬ ਇਸ ਤਰੀਕੇ ਨਾਲ ਫਿਰ ਇਹ ਕਹਿ ਦੇਣਾ ਜੀ ਉਹ ਪੁਰਾਣੀਆਂ ਸਰਕਾਰਾਂ ਜੀ, ਏਜੰਸੀਆਂ, ਨਾਗਪੁਰ, ਪਤਾ ਨਹੀਂ ਕੀ ਕੀ, ਉਹ ਤਾਂ ਕਰਨਗੇ ਜੇ ਚਲੋ ਮੰਨ ਲੈਂਦੇ ਹਾਂ, ਜਿਨ੍ਹਾਂ ਨੂੰ ਫਾਇਦਾ ਉਹ ਕਿਉਂ ਨਹੀਂ ਕਰਨਗੇ? ਤੁਸੀਂ ਆਪ ਜਦੋਂ ਉਹਨਾਂ ਦੇ ਹੱਥ ਠੋਕੇ ਬਣਦੇ ਹੋ, ਤੁਸੀਂ ਆਪ ਮੌਕੇ ਦਿੰਦੇ ਹੋ। ਤੋ ਇਹ ਸਾਰਾ ਜਿਹੜਾ ਸਿਲਸਿਲਾ ਇਹ ਖਤਮ ਹੋਣਾ ਚਾਹੀਦਾ ਸੀ, ਨਹੀਂ ਹੋਇਆ। ਤੇ ਉਹਦੇ 'ਚ ਮੈਂ ਫਿਰ ਇੱਕ ਵਾਰੀ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਜ਼ਿਆਦਾ ਸਿੱਖ ਪਰੰਪਰਾ ਦਾ, ਮਰਿਆਦਾਵਾਂ ਦਾ ਪੂਰਨ ਗਿਆਨ ਨਹੀਂ ਹੈ। ਮਤਲਬ ਕਿਉਂ ਤੁਸੀਂ ਸਿਆਸੀ ਤੌਰ 'ਤੇ ਸੱਤ ਅੱਠ ਵਾਰ ਹਾਰ ਚੁੱਕੇ ਹੋ ਲਗਾਤਾਰ, ਸਿਆਸੀ ਤੌਰ 'ਤੇ ਤੁਸੀਂ ਬਹੁਤ ਕਮਜ਼ੋਰ ਹੋ, ਤੁਸੀਂ ਧਾਰਮਿਕ ਤੌਰ 'ਤੇ ਵੀ ਹੁਣ ਆਪਣੇ ਆਪ ਨੂੰ ਮਤਲਬ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਲਏ ਨੇ ਔਰ ਬੇਲੋੜੇ ਕੀਤੇ ਨੇ ਜਿਹਦੀ ਜ਼ਰੂਰਤ ਨਹੀਂ ਸੀ, ਬਚ ਸਕਦੇ ਸੀ ਤੁਸੀਂ ਇਹ 'ਚੋਂ। ਤੋ ਇਹ ਸਾਰੀ ਗੱਲ ਵੈਸੇ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਹੁਣ ਵੀ ਕਹਿਣਾ, ਸਰਦਾਰ ਸੁਖਬੀਰ ਸਿੰਘ ਬਾਦਲ ਸਿਆਸੀ ਤੌਰ 'ਤੇ ਜੇ ਚਾਹੁੰਦੇ ਨੇ ਨਾ ਤਕੜਾ ਹੋਣਾ, ਜਿਹੜਾ ਬੰਦਾ ਨਾ ਜਿਹੜਾ ਲੀਡਰ ਹੁੰਦਾ ਉਹ ਸਭ ਦੀ ਤਾਂ ਸੁਣ ਲੈਂਦਾ, ਲੇਕਿਨ ਉਹਦੇ ਕੋਲ ਆਪਣੇ ਇੱਕ ਡਿਸੀਜ਼ਨ ਲੈਣ ਦੀ ਜਿਹੜੀ ਉਹਦੀ ਸਮਰੱਥਾ ਹੁੰਦੀ ਹੈ, ਕੋਈ ਵੀ ਜਿਹੜਾ ਚੰਗਾ ਲੀਡਰ ਹੈ, ਤਾਂ ਉਹ ਜੇ ਕਿਤੇ ਉਹ ਆਪਣੇ ਆਲੇ ਦੁਆਲੇ ਦੇ ਬੰਦਿਆਂ ਦੇ ਜਾਂ ਕੰਨਾਂ ਦਾ ਕੱਚਾ ਹੋਵੇ ਜਾਂ ਕਿਸੇ ਖਾਸ ਕੋਟਰੀ ਦੇ ਆਲੇ ਦੁਆਲੇ ਉਹਨੂੰ ਘੇਰ ਲੈਣ ਲੋਕ, ਹੋਰ ਕਿਸੇ ਦੀ ਗੱਲ ਹੀ ਨਾ ਸੁਣਨ ਦੇਣ, ਤੇ ਫਿਰ ਇਸ ਤਰ੍ਹਾਂ ਦੇ ਫੈਸਲੇ ਹੁੰਦੇ ਨੇ। ਚਾਹੀਦਾ ਉਹਨਾਂ ਨੂੰ ਇਹ ਵੀ ਠੀਕ ਹੈ ਜਿਹੜੇ ਤੁਹਾਡੇ ਆਲੇ ਦੁਆਲੇ ਲੋਕ ਨੇ ਤੁਹਾਨੂੰ ਸਮਝਦੇ ਨੇ ਕਿ ਤੁਸੀਂ, ਮੈਂ ਨਹੀਂ ਕਹਿੰਦਾ ਝੋਲੀ ਚੁੱਕਣੇ ਚਮਚਾਗਿਰੀ ਕਰਦੇ ਨੇ, ਜੋ ਕੁਛ ਸ਼ਬਦ ਸਖਤ ਵਰਤੇ ਜਾ ਸਕਦੇ ਨੇ, ਲੇਕਿਨ ਸਭ ਦੀ ਸੁਣੋ ਤੁਸੀਂ। ਹੋ ਸਕਦਾ ਉਹਨਾਂ ਦੇ ਆਪਦੇ ਸਵਾਰਥ ਹੋਣ ਉਹਨਾਂ ਦੇ। ਦੇਖੋ, ਜੇ ਤੁਹਾਡੇ ਕੋਲ ਕੋਈ ਆ ਕੇ ਗੱਲ ਕਰਦਾ, ਉਹਦਾ ਮੰਤਵ ਦੇਖੋ ਨਾ, ਉਹਦਾ ਕੀ ਹੈ, ਕਿਉਂ ਤੁਹਾਡੇ ਕੋਲ ਇਸ ਤਰ੍ਹਾਂ ਦੀ ਗੱਲ ਕਰਦਾ ਵੀ ਆਪਾਂ ਨੂੰ ਆਹ ਕਰ ਲੈਣਾ ਚਾਹੀਦਾ। ਹੁਣ ਆਹ ਇਹਦਾ ਕੋਈ ਮਤਲਬ ਨਹੀਂ ਸੀ ਜਿਹਦੇ ਕਰਕੇ ਕੌਮ ਦੇ ਤਖਤਾਂ ਦਾ ਟਕਰਾਅ ਹੋਇਆ। ਮਤਲਬ ਜੇ ਤੁਹਾਨੂੰ ਕੋਈ ਕੋਈ ਲੋੜ ਨਹੀਂ ਸੀ, ਗਿਆਨੀ ਜਿਹੜਾ ਰਣਜੀਤ ਸਿੰਘ ਨੇ ਆ ਕੇ ਚਾਰ ਵਾਰੀ ਤੁਹਾਡੇ ਟੀਵੀ ਤੇ ਤੁਹਾਡੇ ਹੱਕ 'ਚ ਕੀ ਬੋਲਤਾ ਤੇ ਤੁਸੀਂ ਵੇਖੋ ਕੌਮ ਨੂੰ ਐਸੀ ਸਥਿਤੀ 'ਚ ਖੜ੍ਹਾ ਕਰਤਾ। ਇਹ ਚਾਹੀਦਾ ਨਹੀਂ ਸੀ, ਜੋ ਹੋਇਆ ਮੰਦਭਾਗਾ। ਤਾਂ ਜਿਹੜਾ ਸਿਲਸਿਲਾ ਬੰਦ ਹੋਣਾ ਚਾਹੀਦਾ। ਹੁਣ ਇਹਨਾਂ ਨੇ ਤਲਬ ਕਰ ਲਏ, ਫਿਰ ਉਹਨਾਂ ਉਹ ਨਹੀਂ ਜਾਣਗੇ, ਫਿਰ ਉਹ ਕਰਨਗੇ, ਕਿੱਥੇ ਸਿਲਸਿਲਾ ਖਤਮ ਹੋਊਗਾ? ਇਸ ਤਰ੍ਹਾਂ ਤਖਤ ਸਾਹਿਬਾਨ ਦਾ ਟਕਰਾਅ ਚੋਂ ਨਿਕਲੂਗਾ ਕੀ, ਇਹ ਦੇਖਣ ਵਾਲੀ ਗੱਲ ਹੈ। ਕਦੇ ਕੌਮ ਦੀ ਏਕਤਾ ਦੀ ਗੱਲ ਕਰਦੇ ਹੋ, ਪਰ ਇੱਥੇ ਤਾਂ ਕੌਮ ਦੀ ਏਕਤਾ ਛੱਡੋ, ਕੌਮ ਨੂੰ ਤਾਂ ਹੋਰ ਵੰਡੀਆਂ ਪੈ ਰਹੀਆਂ ਨੇ, ਜਿਹਦੇ ਲਈ ਜ਼ਿੰਮੇਵਾਰੀ ਤਾਂ ਤੁਹਾਡੇ ਸਾਹਮਣੇ ਹੀ ਹੈ। ਜਾਂ ਤੁਸੀਂ ਦੱਸੋ ਕੌਣ ਜ਼ਿੰਮੇਵਾਰ ਹੈ? ਤੁਹਾਡਾ ਬਹੁਤ ਬਹੁਤ ਸ਼ੁਕਰੀਆ।